ਇੱਕ ਦੂਜੇ ਨੂੰ ਕਹਿ ਕੇ ਵੋਟਾਂ ਪਵਾਉਂਦੇ ਆ। ਹੁਣ ਅੱਗੇ ਸਰਪੰਚੀ ਦੀਆਂ ਵੋਟਾਂ ਆ ਰਹੀਆਂ, ਜੇ ਆਪਾਂ ਹੱਲ ਕਰਾਣੇ ਆ, ਪਹਿਲਾਂ ਆਪਣੇ ਪਿੰਡਾਂ ਤੋਂ ਸ਼ੁਰੂ ਕਰੀਏ। ਪਹਿਲਾਂ ਆਪਣੇ ਪਿੰਡਾਂ ਵਿੱਚੋਂ ਆਪਾਂ ਸਰਪੰਚ ਵੀ ਸਰਬ ਸਹਿਮਤੀ ਨਾਲ ਚੁਣੀਏ ਵੀ ਆਪਾਂ ਸਰਪੰਚ ਉਹ ਚੁਣਨਾ ਵੀ ਜਿਹੜਾ ਹੱਕ ਸੱਚ ਤੇ ਰਹੂਗਾ। ਆਪਾਂ ਧੜੇ ਦਾ ਸਰਪੰਚ ਨਾ ਬਣਾਈਏ, ਨਾ ਅਕਾਲੀ, ਨਾ ਕਾਂਗਰਸ, ਨਾ ਆਮ ਆਦਮੀ, ਨਾ ਹੋਰ ਕਿਸੇ ਪਾਰਟੀ ਦਾ। ਆਪਾਂ ਪਿੰਡ ਦਾ ਸਰਪੰਚ ਬਣਾਈਏ ਜਿਹੜਾ ਪਿੰਡ ਦੇ ਭਲੇ ਵਾਸਤੇ ਕੰਮ ਕਰੇ। ਜਦ ਧੜੇ ਦਾ ਸਰਪੰਚ ਹੁੰਦਾ, ਬਾਕੀ ਧੜੇ ਵਾਲੇ ਕਿਸੇ ਨੇ ਕੰਮ ਲੈਣਾ ਹੁੰਦਾ, ਉਹ ਨਹੀਂ ਲੈਂਦਾ ਅਗਲੇ ਨੂੰ। ਸਰਪੰਚ ਵੀ ਨਹੀਂ ਕਰ, ਸਰਪੰਚ ਨੂੰ ਵਧੀਆ ਵਿਹਲਾ, ਅਗਲਾ ਕਹਿੰਦਾ ਕੋਈ ਆ ਤਾਂ ਰਿਹਾ ਨਹੀਂ। ਜਿਹੜੇ ਉਹਦੇ ਵਾਲੇ ਹੁੰਦੇ ਆ, ਉਹਨਾਂ ਦੇ ਤਾਂ ਕੰਮ ਹੁੰਦੇ ਹੀ ਰਹਿੰਦੇ ਆ। ਆਪਾਂ ਆਪਣੇ ਪਿੰਡਾਂ ਤੋਂ ਸ਼ੁਰੂ ਕਰੀਏ, ਜਿਹੜੀ ਆਪਾਂ ਕਹਿੰਦੇ ਆ ਵੀ ਆਪਣੇ ਨਿੱਜੀ ਜਿਹੜੇ ਆਪਾਂ ਨੂੰ ਮਸਲੇ ਚੱਕਣੇ ਚਾਹੀਦੇ ਆ, ਆਪਣਾ ਪਹਿਲਾਂ ਆਪਣੇ ਪਿੰਡ ਤੋਂ ਸ਼ੁਰੂ ਕਰਕੇ ਆਪਾਂ ਸਰਪੰਚ ਚੁਣੀਏ, ਸਰਪੰਚ ਤੋਂ ਮਸਲਾ ਅੱਗੇ ਵਧਾਈਏ। ਜਦੋਂ ਪਿੰਡ ਇੱਕ ਖੜਾ ਹੋ ਗਿਆ, ਫਿਰ ਇੱਕ ਇੱਕ ਪਿੰਡ ਤੋਂ ਸਾਰੇ ਪਿੰਡ ਪੰਜਾਬ ਦੇ ਖੜੇ ਹੋਣਗੇ। ਜੋ ਪੰਜਾਬ ਨੂੰ ਢਾਹ ਲੱਗਦੀ ਪਈ ਆ, ਇੱਕ ਇੱਕ ਪਿੰਡ 'ਚ ਹੀ ਉੱਠਣਾ ਪੈਣਾ ਜੀ, ਸ਼ੁਰੂ ਤੋਂ ਸ਼ੁਰੂ ਕਰਨਾ ਪੈਣਾ ਆਪਾਂ ਨੂੰ, ਕਿਉਂਕਿ ਆਪਾਂ ਨੂੰ ਹਰੇਕ ਲੜਾਈ ਲੜਨ ਲਈ ਨੌਜਵਾਨ ਵੀ ਜ਼ਰੂਰੀ ਹੈ, ਬਜ਼ੁਰਗ ਵੀ ਜ਼ਰੂਰੀ ਹੈ, ਇੱਕ ਆਪਾਂ ਸੰਗਤ ਰੂਪੀ ਫੈਸਲਾ ਕਰਨਾ ਵੀ ਜ਼ਰੂਰੀ ਹੈ। ਹੁਣ ਇਹ ਮੈਂ ਕਹਾਂ ਇਕੱਲਾ ਜਾ ਕੇ ਇੱਕ ਥਾਂ ਮੋਰਚਾ ਲਾ ਦੇਵਾਂ, ਉਹ ਸਫਲ ਨਹੀਂ ਹੋਣਾ। ਉੱਥੇ ਮੈਂ 4 ਘੰਟੇ ਬੋਲ ਜੂੰਗਾ, 2 ਘੰਟੇ ਬੋਲ ਕੇ ਮੈਂ ਲੰਘ ਜਾਣਾ, ਉਹ ਮੋਰਚਾ ਉੱਥੇ ਦਾ ਉੱਥੇ ਰਹਿ ਜਾਂਦਾ। ਤੇ ਆਪਾਂ ਨੂੰ ਜਿੰਨਾ ਹੋ ਸਕੇ ਆਪਾਂ ਇਹ ਪਹਿਲਾਂ ਏਕਤਾ 'ਚ ਆਈਏ, ਫਿਰ ਆਪਾਂ ਮਸਲੇ ਦੇ ਹੱਲ ਕਰੀਏ, ਫਿਰ ਗੱਲ ਕਰਨ ਤੋਂ ਬਾਅਦ ਮਸਲੇ ਦਾ ਹੱਲ ਕਰਾਂਗੇ ਆਪਾਂ ਵੀ ਕਿੱਦਾਂ ਕਰਨਾ ਹੈ। ਇੱਕ ਆਪਾਂ ਲੀਹ ਬਣਾ ਕੇ ਤੁਰੀਏ, ਫਿਰ ਆਪਣਾ ਮਸਲਾ ਕਿਉਂ ਨਹੀਂ ਹੱਲ ਹੋਊਗਾ ਜੀ? ਜੇ ਹੁਣ ਮਿਸਲ ਸਤਲੁਜ ਆ, ਆਪਾਂ ਪਹਿਲਾਂ ਆਪਣਾ ਇੱਕ ਟੀਚਾ ਤਿਆਰ ਕੀਤਾ ਪੰਥ ਤੇ ਪੰਜਾਬ ਦਾ।